ਹੱਥ ਬੰਨ ਕੇ ਕਿੰਦੇ ਘਰ ਮੂਰੇ ਅਰਜ਼ੀ ਲੈ ਕੇ ਕੌਣ ਜਾਊਗਾ ਫਸਾ ਸਿਆਪਾ ਤਈਏ ਕੋ ਗਦੇਦਨ ਚੱਕਰ ਵਿੱਚ ਪਾ ਕੇ ਉਹ ਆਵਿਆ ਕਰਨੀ ਗੱਲ ਸੁਵੀਰੋ ਬਗੈ ਕਰਨੀ ਦਾ ਮੈਂ ਇੱਥੇ ਖੜਾ ਕੋਈ ਗੱਲ ਨਹੀਂ ਸੁਵੀਰੋ ਬਾਤ ਕਰ ਬਾਤ ਕਰ ਜਿਆਦੀ ਜਗ੍ਹਾ ਜਿਆਦੀ ਰਹੇਗਾ ਸੁਵੀਰੋ ਆਪਾਂ ਨੂੰ ਸੋਚਣਾ ਪਊਗਾ ਕੋਈ ਨਾ ਕੋਈ ਕੋਈ ਨਾ ਹਾਂਜੀ ਕੋਈ ਇਨਾ ਇਨਾ ਬੁਰਾ ਹਾਲ ਕੀ ਨੌਜਵਾਨ ਇਹਨਾਂ ਨੇ ਨਸ਼ਾ ਫਿਲਾਤੇ ਸਾਡੇ ਪੁੱਤ ਪੋਤੇ ਸਾਡੀਆਂ ਧੀਆਂ ਕੁੜੀਆਂ ਡਿਗਰੀਆਂ ਲੈ ਕੇ ਘਰੇ ਮੁੜ ਆਏ ਮਾਂ ਕਹਿੰਦੀ ਪੁੱਤ ਪੈਂਡ ਦਾ ਵਿਆਹ ਕਰਨਾ ਤੇਰੇ ਬਹੁਤ ਵਧੀਆ ਨੰਬਰ ਆਏ ਸੀ ਤੂੰ ਪਾਸ ਹੋ ਗਿਆ ਜਦ ਸਰਕਾਰ ਕੋਲ ਜਾ ਕੇ ਨੌਕਰੀ ਲੈ ਕੇ ਆ ਖੰਡੜਾ ਦਹੀ ਮੁੰਡਾ ਪਾ ਕੇ ਛਗਨ ਕਰਕੇ ਭੇਜਦੀ ਆ ਮਾਂ ਤੇ ਆਥਰ ਨੂੰ ਸ਼ਾਮ ਨੂੰ ਉਹ ਆਪਣੇ ਮੋਢਿਆਂ ਤੇ ਲਾਠੀ ਚਾਰਜਾਂ ਦੇ ਨਿਸ਼ਾਨ ਲੈ ਕੇ ਆ ਜਾਂਦਾ ਜ਼ਖਮ ਲੈ ਕੇ ਆ ਜਾਂਦਾ ਤੇ ਮਾਂ ਉਹੀ ਫਿਰ ਰੋਂਦੜ ਉਹਦੇ ਮੋਢੇ ਛੇਕਦੀ ਛੇਕਦੀ ਕਹਿੰਦੀ ਹੁੰਦੀ ਆ ਉਸ ਆਪਾਂ ਨੂੰ ਜਹਿਰੀ ਹੈ ਇਹ ਲੋਕੀ 2 ਰੁਪਏ ਦਾ ਕਥਾ ਲਾਗੇ ਪੰਜਾਣਾ ਆ ਹਲ ਕਰਦੀ ਸਭ ਆ ਤੇ ਕਿਹਦੇ ਜਿਹੜੇ ਬੈਠੇ ਨੇ ਆ ਢੰਡੇ ਕਦੀਮ ਬੈਠੇ ਨੇ ਲੈਟ ਪਾਸ ਇਨਾ ਔਖਾ ਟੈਸਟ ਹੈ ਕਿ ਕਿਰਵਾ ਉਹ ਪਾਸ ਕਰਕੇ ਟਾਈਟਲੀ ਜਿਹੜੀ ਮਿੱਥੀ ਆਪਣਾ ਸਾਡੀਆਂ ਮਟਿਆਰ ਭੈਣਾਂ ਪਹਿਣਾ ਅੱਧ ਰੱਤ ਦੇ ਵਿੱਚ ਜਦੋਂ ਰਾਤ ਨੂੰ ਪਰ ਇਕਟਰ ਲਾ ਕੇ ਦੂਰ ਜਾਈਆਂ ਲੈ ਕੇ ਸੌਂਦੇ ਆ ਉਹ ਸਾਡੀਆਂ ਮਟਿਆਰ ਭੈਣਾਂ ਪਾਣੀ ਦੇ ਟਾਕੇ 'ਤੇ ਤਾਰਿਆਂ ਦੀ ਲੋ ਥੱਲੇ ਸੌਂਦੀ ਐ ਇੱਧਰ ਗਈ ਜਣੋਂ ਨੰਨੀ ਸ਼ਾਮ ਹੱਸ ਕੇ ਤਕਵਾ ਹਰ 15 ਮਿੰਟ ਬਾਅਦ ਆ ਜਾਂਦੀ ਐ ਪੀਟੀਸੀ ਚੈਨਲ 'ਤੇ ਤੀਹਾਂ ਮਚਾਉ ਤੀਹਾਂ ਮਚਾਉ ਤੀਹਾਂ ਮਚਾਉ ਤੀਹਾਂ ਮਚਾ ਲਾਂਗੇ ਜੀ ਬਾ ਪਰ ਗਿਆਮਾਂ ਦੇ ਕੀ ਰੋ ਤੇਰਾ ਭਾਈ ਪੁੱਤ ਖਾ ਗਿਆ ਪੰਜਾਬ ਦੇ ਕਿੱਥੇ ਜੇ ਮਜੀਸ਼ਿਆ ਬੜਾ ਫਟ ਦੇ ਭਲੀ ਸਸਿਕਾ ਸਸਿਕਾ ਬਹੁਤ دیر ਮਤ ਸੋ ਵੀਰ ਆਪਾਂ ਨੂੰ ਇਕੱਠੇ ਹੋਣਾ ਪਊਗਾ ਹੋਰ ਕੋਈ ਚਾਰਾ ਨਹੀਂ ਲਗਾਉਣਾ ਕੋਈ ਨੌਕਰੀ ਨਹੀਂ ਦਿੱਤੀ ਕਿਸੇ ਨੂੰ ਆਉਂਦੇ ਤੇ ਇਹ ਬੁੱਤ ਸਾਰੇ ਲਾਏ ਹੋਏ ਲੁੱਟ ਤੇ ਜਿੰਨੇ ਦਰਾਲਾ ਬਾਤ ਦੇ ਵਿੱਚ ਨਜਾਇਜ਼ ਪਾਚੇ ਹੋਏ ਨੇ जिन्ने ਜਿਆਲਾ ਮਾ ਜਿਹੜਿਆ ਕਬਜ਼ੇ ਹੋਏ ਨੇ ਜਿਨੀਆਂ ਗੁੰਡਾ ਕਰਦੀ ਹੋਈਆਂ ਨੇ 99% ਕਮੰਟੇ ਦਾ ਨਾਮ ਹੁੰਦਾ ਮੰਟਾ ਇਹ ਕੌਣ ਜੀ ਮੰਟਾ ਹਾਂ ਮੰਟਾ ਇੱਕ ਕੁਝ ਤੇ ਕੁਝ ਨਹੀਂ ਆਏਗਾ ਗੁੰਡਾ ਰੱਖਿਆ ਹੋਇਆ ਬਾਦ ਮੈਨੂੰ ਪਤਾ ਹੈ ਹਾਂ ਜੀ ਗੁੰਡੇ ਰੱਖੇ ਨੇ ਇਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਰਿਸਵਤ ਬੰਦ ਹੋਜੂ ਬੰਦ ਹੋਜੂ ਵਿੱਚ ਕੁਝ ਕੰਦਿਆਂ ਦੇ ਨਸ਼ੇ ਵੇਚ ਕੇ ਜਿਹੜੇ ਇਹਨਾਂ ਨੇ ਮਹਿਲ ਉਸਾਰੇ ਤਿਰਕ ਜਾਣਗੇ जलालाबादी कुछ अठारह साल की कुड़ी वह बीजेपी के प्रधान का भतीजा एफ आई आर लिखी तीन महीने नब्बे दिन पुलिस ने ਚਲਾਣ ਨਹੀਂ ਪੇਸ਼ ਕੀਤਾ 91 ਦਿਨ ਕੀਤਾ ਉਹ ਕਾਨੂੰਨ ਹੈ ਕਿ 3 ਮਹੀਨੇ ਚ ਚਲਾਣ ਨਾ ਪੇਸ਼ ਕੀਤਾ ਜਾਵੇ ਤਾਂ ਅਦਾਲਤ ਨੂੰ ਜਮਾਨਤ ਦੇਣੀ ਪੈਂਦੀ 91 ਦਿਨ ਕਰਤਾ ਮਨ ਨਹੀਂ ਹੋ ਨਹੀਂ ਦਿੱਤਾ ਕਮਾਲ ਹੈ ਯਾਰ ਤੁਸੀਂ ਸਾਡੇ 300 ਰੁਪਏ ਦੇ ਤਜਾ ਪਾ ਕਿਥੇ ਮੁਰਕੇ ਫੇਰ ਜੀਪਾਂ ਤੇ ਚੜ ਕੇ ਤੁਸੀਂ ਗੇੜੀਆਂ ਮਾਰ ਦਿਓ ਇਸ ਕਰਕੇ ਵਿਰੋਧ ਤੁਹਾਡੇ ਕੋਲ ਆਇਆ ਉੱਠੋ ਆਪ ਮਰੇ ਕੋਈ ਸੁਣ ਕਰਨੀ ਜਾਂ ਦੰਦਾਂ ਕਿਸਮਤ ਕੁੰਡਾ ਨਹੀਂ ਕਰਪਾਉਂਦੀ ਰੋਏ ਬਿਨਾਂ ਤਾਂ ਮਾਂ ਦੇ ਦੁੱਧ ਪੀਉਂਦੀ ਆਪ ਉਠੋ ਤੇਰੇ ਨੂੰ ਦੱਸੋ ਕਿ ਅਸੀਂ ਤੁਹਾਡੇ ਬਰੋਧਾ ਭਾਈਆਂ ਦੇ ਤੋਂ ਤੋਂ ਘਾਈ ਜੱਗੇ ਲਗ 38 ਦਿਨ ਹੋ ਗਏ ਟਿਕ 900 ਨੂੰ ਮੇਰੀ ਹੈ ਫਿਰ ਜ਼ਮੀਰ ਬਾਦਲ ਨਹੀਂ ਦੱਸਿਆ ਕਿ ਕੋਲ ਲੜੂ ਤੇਰੇ ਦੀਆਂ ਆਰ ਕਰਾਂਗੇ 32 ਸਾਲ ਹਾਂ ਪਤਰਕਾਰ ਨੇ ਪੁੱਛਿਆ ਕਿ ਕਿਥੋਂ ਨਹੀਂ ਦਲਾਵਾ ਤੋਂ ਨਹੀਂ ਦੇਖਦਾ ਬਾਪੂ ਦਾ ਦਲਾ ਕਰੂਗਾ ਬਾਪੂ ਦਾ ਦਲਾ ਕਰੂਗਾ ਸੁਖਵੀਰ ਬਾਦਲ ਬਾਪੂ ਜੀ ਦਾ ਬਿਹਾਵ ਨਹੀਂ ਪਤਾ ਲੱਗੀ ਚੁੱਲ੍ਹਣੂ ਬਈ ਨਾ ਮੈਂ ਤਾਂ ਮੈਂ ਆਪ ਦੇਖਦਾ ਫਿਰ ਤਾਂ ਬਣਿਆ ਸਲਾਹ ਕਰਨ ਦਾ ਮੈਂ ਸਲਾਹ ਦੇ ਦਿੰਨਾ ਸੁਖਵੀਰ ਬਾਦਲ ਉਹਦਾ ਬਾਪੂ ਪ੍ਰਕਾਸ਼ ਸਿੰਘ ਬਾਦਲ ਤੇ ਸੁਖਵੀਰ ਦਾ ਚਾਚਾ ਚਾਚਾ ਮਰੇਦਰ ਸਿੰਘ ਪਟਿਆੜਿਆ ਵਾਲਾ

ਬਾਹਮਣੀ ਵਾਲੇ ਨੇੜੇ ਇੱਕ ਟਾਲਾ ਗਰੋ ਕਾਬੂ 60000 ਰੁਪਏ ਚੱਲੇ ਗਲੇ ਫੜੇ ਜਿਹੜੇ ਸੂਰੀਰ ਦੀ ਰੈਡੀ ਖੱਜਣੇ ਸੀ ਟਾਲਾ ਟਾਲਾ ਹੋਤਾ ਹੈ ਪਤਾ ਨਹੀਂ ਕਿਦਰ ਸੇ ਚਲਾ ਹੋਤਾ ਹੈ ਟੜਾ ਉਦੋਂ ਪੈਂਦਾ ਜਦੋਂ ਲੋਕ ਅੱਕ ਜਾਣ ਜਦੋਂ ਤੋਖੀ ਹੋ ਜਾਵੇ ਇਹ ਨਾਲ ਨਹੀਂ ਹੋਊਗੀ ਛੋਟੇ ਵੀਰ ਤੁਸੀਂ ਕਰਕੇ ਵੀਰੋ ਥੋੜੀ ਕੋੜੇ ਆਏ ਆ ਆਪਣਾ ਚੋਰ ਨਿਸ਼ਾਨ ਵੀ ਬਹੁਤ ਵਧੀਆ ਹੈ ਇਸੇ ਨੂੰ ਨਸਰ ਦੀ ਲੋੜ ਨਹੀਂ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਤੁਹਾਨੂੰ ਇਨਸ਼ਾਅਰ ਮਾਵਾ ਪੈਰਾਂ ਦੱਸਣੀ ਬਿਲਕੁਲ ਨਹੀਂ ਲੋੜ ਨਹੀਂ ਕਿਤਾ ਸਵੇਰੇ ਸਵੇਰੇ ਨੇਰੇ ਚ ਬਾਹਰ ਲੈਣੇ ਨੇ 5 ਵਜੇ ਵੀ ਕਿੱਥੇ ਪਿਆ ਚੜੋ ਤੁਸੀਂ ਕਹੋਤੇ ਕੁਝ ਨਾ ਹੋ ਲੱਗੇ ਟਾਣੀ ਹਮਾਂ ਜੇਦਾਰੂ ਦੂਰ ਵੀ ਕਿਹਾ ਆਉਗੇ ਸ਼ਾਮ ਨੂੰ ਵੀ ਬਾਹਰ ਲੈਣੇ ਨੇ ਇਸ ਚਾਹ ਨੂੰ ਨਾ ਸਭ ਪਹਿਲਾਂ ਆਪਾਂ ਮਕਾਨ ਜਾਂ ਦੁਕਾਨ ਸਾਫ਼ ਕਰਦੇ ਸੀ ਉਹਨਾਂ ਇਸ ਚਾਹ ਨੂੰ ਨਾ ਪੂਰਾ ਹਿੰਦੁਸਤਾਨ ਸਾਫ਼ ਦੀ ਤਜਰਬਾ ਸੋ ਵੀਰੋ ਇਹ ਭਗਵੰਤ ਮਾਨ ਤੋਂ ਨਹੀਂ ਦਰਦੇ ਇਹ ਕੇਜਰੀਵਾਦ ਤੋਂ ਨਹੀਂ ਦਰਦੇ ਆ ਜਿਹੜੇ ਤੁਸੀਂ ਕੋਠਿਆਂ ਤੇ ਚੜ ਕੇ ਆ ਜਿਹੜੇ ਕੱਟ ਕਰ ਲੈਂਦੇ ਉਹ ਇਤੋਂ ਦਰਦੇ ਨੇ ਆ ਜਿਹੜੇ ਤੁਸੀਂ ਕੱਟੇ ਹੋ ਜਾਂਦੇ ਨੇ ਨਾ ਕੱਟਿਆ ਸਰਵੇ ਤੋਂ ਉਹਦੇ ਵਿੱਚ ਸੱਤ ਸਰਵੇ ਸੱਤ ਸਰਵੇ ਕਰਾ ਲੇ ਸੁਮੀਰ ਬਾਦਲੇ ਸੱਤਾਂ ਦੇ ਵਿੱਚ ਇਹ ਆਇਆ ਸਿਆਮਾ ਨੂੰ ਪਾਰਟੀ ਜਨਾਲਾਬਾਦ ਤੋਂ 50000 ਤੋਂ ਉੱਪਰ ਵੋਟਾਂ ਨਾ ਜਿੱਤ ਰਹੀ ਹੈ ਆ ਸੱਤਾਂ ਜਾਇਆ ਭਈ ਅਜੇ ਚਿਰ ਤੱਕ ਇਹਨਾਂ ਸੰਗਤ ਦੇਖਣਾਗੇ ਕੀ ਕਰੀਏ ਤਰੀਕਾ ਦੱਸੋ ਤੁਹਾਡਾ ਪਿਆਰ ਹੈ ਜੀ ਨਾ ਸਾਡੇ ਕੋਲ ਪੈਸਾ ਹੈ ਨਾ ਅਸੀਂ ਕੋਈ ਗੁੰਡਾਗਰਦੀ ਕਰਨੀ ਹੈ ਨਾ ਡਰਾਉਣਾ ਕਿਸੇ ਨੂੰ ਇਹ ਤਾਂ ਸੱਚ ਬੋਲਣਾ ਥੋੜੇ ਕੁੰਡੇ ਡਰਕਾਉਣੇ ਨੇ ਸਾਡੀ ਦਰੀਲੇ ਤੇ ਕੰਮ ਲੱਗਿਆ ਗੁੰਡਾ ਖੋਲ ਦਿਓ ਕੋਈ ਤੇ ਕੋਈ ਗੱਲ ਤੁਹਾਡੇ ਨਾਲ ਗਰੀਬਾਂ ਨੂੰ ਤੇ ਵੀ ਅੰਦੇ ਗਰੀਬਾਂ ਨੂੰ ਚੁੱਲ੍ਹੇ ਚੋਕਾਂ ਭਜਾਤੀ ਹੈ ਸਾਡੀਆਂ ਕੋਈ ਜਾਂ ਨਹੀਂ ਕੋਈ ਪੀੜ੍ਹੀ ਤੋਂ ਦਿਹਾੜੀ ਹੀ ਖਰੀ ਜਾਂਦੇ ਕਦੇ ਕੋ ਜੂਨ ਸੁਧਰ ਜੇ ਜਵਾਕ ਪੜਾ ਲਉਣਾ ਕੋਈ ਫੈਕਟਰੀਆਂ ਲਿਓ ਕੰਮ ਲੱਗ ਜਾ ਜਵਾਕ ਨਾ ਫੈਕਟਰੀਆਂ ਤਾਂ ਹੀ ਸਾਮਾਨ ਦੇ ਨੇ ਆਉਂਦੇ ਨੇ ਕਦੇ ਰਹਿਣ ਕੋਈ ਯਾਰ ਅਸੀਂ ਨਹੀਂ ਆਉਂਦੇ ਬਾਡਰ ਏਰੀਆ ਕਿੰਨੀਆਂ ਮੁਸ਼ਕਲਾਂ ਨੇ ਇਹ ਮਿੰਟ ਕੱਲ੍ਹ ਕ ਪੰਚਾਇਤ ਨੇ ਕਿਹਾ ਬਹੁਤ ਮੈਨੂੰ ਦੁੱਖ ਹੋਇਆ ਗੱਲ ਸੁਣ ਕੇ ਬਾਡਰੀ ਪੰਚਾਇਤ ਉਹ ਕਹਿੰਦੇ ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਜੀ ਦੁਸ਼ਮਣ ਕੋਲ ਤਾਂ ਸਾਡਾ ਕਿੱਥੇ ਲੱ pase ਆ ਇਸ ਲਈ ਬਸ ਜੇ ਇਸ ਲਈ ਪੈਸੰਦ ਦੂਰ ਨਾ ਕੋ ਲੋਕ ਤੇ ਥੰਡੀ ਹਵਾ ਦਾ ਬੁਲਾ ਨਹੀਂ ਆਇਆ ਹਾਲਾਤ ਆ ਕਰਦੇ ਨੇ ਉਹ ਤੜਕੀ ਪੀਟੀਸੀ ਚੈਨਲ ਤੇ ਲੱਗ ਜਾਂਦਾ ਸੁਖੀਰ ਬਾਦਲ ਕੱਪ ਮੰਗ ਬੜੀ ਇਸੜ ਕ ਬੜੀ ਚਾਹਤੀ ਕਰਨੀ ਬੜੇ ਫੂਲ ਬੜੀ ਚਾਹਤੇ ਨੇ ਮੈਂ ਕਿਹਾ ਲੁੱਕ ਖਾਣ ਲੱਗਦੀ ਹੋ ਰੋਟੀ ਦਾ ਰੌਲਾ ਯਾਰ ਆਪ ਨੂੰ ਸਿਰ ਤੇ ਕੇ ਬਟਾ ਹੁਣ ਆਪੋ ਤੇ ਸਰਕਾਰ ਦੇ ਤੇ ਪਹਿਲਾਂ ਕਿਦਰ 9.5 ਸਰ ਕਿਧਰ ਗਏ ਸੀ ਹੋਰ ਬੱਚਾ ਕਿਧਰ ਇਹ ਵੀ ਬੱਟੇ ਪਹਿਣ ਕੇ ਦੇਖਿਓ ਜਾਨੀ ਉਹ ਕੀ ਕਰਦਾ ਮਲੂਕਾ ਸਿਕੰਦਰ ਸਿੰਘ ਮਲੂਕਾ ਗੁੰਡਾ ਕਰਦੀ ਜਿਸ ਦੇ ਮੋਤੀ ਨਿੰਦਰ ਮੋਤੀ ਆਏ ਮਲੂਕੇ ਨੇ ਕੀ ਕੀਤਾ ਬਠਿੰਡੇ ਪੁਲਿਸ ਵਾਲਾ ਅਜ ਮਨੂ ਗਾਲ ਕੱਢੀ ਪਹਿਣ ਦੀ ਇਹ ਵੀ ਸਾਡੇ ਧੀਆ ਪੁੱਤ ਨੇ ਸਾਡੇ ਪੁੱਤ ਭਤੀਜੇ ਨੇ ਯਾਰ ਗਾੜਾ ਕਦੋਂ ਵੀ ਤੁਸੀਂ ਇਹਨਾਂ ਨੂੰ ਕਹਿੰਦਾ ਮੈਂ ਅੱਜ ਵੀ ਦਿਨ ਕੋਲ ਅਜਿੱਤ ਦੁਰੋਪਨਾ ਮੈਂ ਕਿਹਾ ਉਹ ਪ੍ਰਧਾਨ ਮੰਤਰੀ ਅੱਗੇ ਧੱਕਾ ਮਾਰੂਗਾ ਕੱਲ੍ਹ ਤੀ ਉਹ ਮੁੰਡੇ ਦੇ ਪੁਲਸਾਰਨਤ ਨੇ ਮੀਡੀਆ ਦਾਸਤਾ ਪੁਲਸਾਰਨਡੇ ਕੱਥੀ ਹੋ ਗਏ ਅਸੀਂ ਤਾਂ ਲੋਕ ਕਰੀਏ ਦੀ ਅਪਣੇ ਵਿੱਚ ਤਾਂ ਮਚਾਉਣ ਵਾਸਤੇ ਮਸ਼ਹੂਰ ਸੀ ਪੰਜਾਬੀ ਆਪਦੀਆਂ ਦੀਆਂ ਮੇਰੇ ਦੁਕਾਨਾਂ ਕਿ ਵਿਖਾ ਲਾਂਗੇ ਉਹ ਮੁੰਡੇ ਕਹਿੰਦੇ ਮੈਂ ਭਗਾ ਕੇ ਮਾਰੂੰ ਨੌਕਰੀਆਂ ਸਾਸੀ ਕੁਆ ਕੇ ਮਾਰਾਂਗੇ ਇਸ ਤਿੱਤੇ ਲਈ ਥੋੜੀ ਰਾਖੀ ਕਰਦੇ ਆ ਤੰਮੂ ਮੂਰੇ ਬਹਿ ਕੇ ਇਹ ਸਾਨੂੰ ਗਾਲ ਕੱਢਦੇ ਚਲ ਐ ਤੋਰ ਮੈਂ ਕਹਿੰਦੇ ਦੁਰੋਪਨਾ ਉਹਨਾਂ ਦਾ ਤਿਰਸੋ ਤੇ ਉਹ ਲੋਕੀ ਕਹਿੰਦਾ ਸੀ ਅਰੇ ਇਹ ਨਹੀਂ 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 ਇਹ ਪਾ ਗੱਲ ਕਰਨਾ ਗੱਲ ਕਰਨੀ ਸੁਬੀਰ ਇਹਨਾਂ ਦੇ ਮੂੰਹ ਫੋਨ ਲੱਗ ਗਿਆ ਮੂੰਹ ਨੂੰ ਉਹ ਬਠਿੰਡਾ ਪੁਲਿਸ ਤਾਂ ਬਹੁਤ ਉਹੀ ਹੈ ਉਧਰ ਮੇਰੇ ਕੋਲ ਪੜਾਅਸ ਕਰਦੇ ਰਹਿੰਦੇ ਸਾਰੇ ਬੱਚੇ ਬਠਿੰਡਾ ਪੁਲਿਸ ਅੱਛਾ ਅੱਛਾ ਬੇਟਾ ਇਧਰ ਇਧਰ ਬੇਟਾ ਰੱਦ ਚੁੱਪ ਚੁੱਪ ਬੈਠ ਜਾ ਬੈਠ ਜਾ ਬੈਠ ਜਾ ਬੇਟਾ ਬਠਿੰਡਾ ਪੁਲਿਸ ਬਹੁਤ ਦੁਖੀ ਜਦੋਂ ਮੈਨੂੰ ਮਿਲਦੇ ਨੇ ਉਹ ਤਾਂ ਤਾਂ ਨਿਕਲ ਜਦੇ ਨਹੀਂ ਉਹਨਾਂ ਨੇ ਕਹਿੰਦੇ ਸਾਨੂੰ ਮਚਾ ਲਓ ਜੀ ਮੈਂ ਕਿਉਂ ਕਹਿਆ ਸੀ ਮਾਰੀ ਜਾ ਮਾਰੀ ਨੱਕੀ ਹੋ ਗਿਆ ਫੇਰ ਤੜਕੀ ਆ ਜਾਂਦਾ ਉੱਟੋ ਵੀ ਸਾਰੇ ਕਿਤੇ ਖੜ੍ਹ ਜਾਓ ਬਾਪੂ ਨੇ ਲੰਗੜੇ ਬਾਦਲ ਨੇ ਬੱਡੇ ਨੇ ਉਹ ਲੰਗੜਿਆ ਕਹਿੰਦੇ ਹੈ ਜਾਪੀ ਨਾ ਗਣੇ ਇੱਥੇ ਖੜ੍ਹੇ ਰਹੋ ਮੁੰਡੇ ਨੇ ਲੰਗੜੇ ਤੇ ਵੀ ਬਾਦਲ ਲੰਗੜਿਆ ਉਹਦਾ ਕਹਿੰਦਾ ਤੈਨੂੰ ਹੁਣ ਠੀਕ ਕਰ ਤੂੰ ਲੰਗੜਿਆ ਨਾ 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 ਕਹਿੰਦੇ ਬਹੂ ਆ ਰਹੀ ਹੈ ਹਾ ਜੇ ਮੈਂ ਤੁਹਾਨੂੰ ਚਲੋ ਬਕਰ ਤੇਨੇ ਲੰਮੀ ਚਲ ਬਈ ਨਾ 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 ਮੂਜੀ ਠਿਆ ਰਿਹਾ ਕਨੇ ਆ ਮੁੰਡੇ ਦਾ ਸਾੜਾ ਕੰਮ ਚੋਰ ਸਾੜਾ ਇੱਕ ਪੁੱਤੇ ਦੀ ਬਣੀ ਨਹੀਂ ਨਹੀਂ ਰੁਕੋ ਇਥੇ ਰੌਣਾ ਆ ਰਿਹਾ ਹੈ ਅਦੇਸ਼ ਪ੍ਰਤਾਪ ਕਹਿ ਰਿਹਾ ਪਹਿਲੇ ਪਿਛਲੇ ਪਹਿਰ ਤੱਕ ਇਹ ਆਉਂਦੇ ਨੇ ਇਹਨਾਂ ਨੂੰ ਬਾਪੂ ਦੇ ਦਵਾਰੇ ਮੁੜ ਕੇ ਆਉਂਦਾ ਟਾਈਮ ਹੋ ਜਾਂਦਾ ਐਸੇ 60 ਦੀ ਬੁੜੇ ਹੋ ਜਾਂਦੇ ਆ ਪੁੱਸ ਤੋਂ ਜਿਹੜਾ ਕੰਮ ਲੈਣਾ ਚਾਹੀਦਾ ਸੀ ਉਹ ਲੈਂਦੇ ਨਹੀਂ ਤੰਬੂ ਲਾ ਕੇ ਬਿਠਾ ਰੱਖੇ ਨੇ ਆਹ ਦੇਖਣਾ ਮੁੰਡੇ ਆਮ ਆਦੀ ਪਾਰਟੀ ਆਮ ਆਦੀ ਪਾਰਟੀ ਥੋਡੇ ਵਰਗੀ ਹੈ ਥੋਡੇ ਤੋਂ ਨਿਕਲੇ ਹੋਇਆ ਮੈਂ ਵੀ ਐਮਪੀ ਹਾਂ 5 ਕਰੋੜ ਰੁਪਏ ਕੈਂਪੀ ਨੂੰ ਮਿਲਦਾ ਜੀ ਲੋਕਾਂ ਦਿਲਾਉਣ ਵਾਸਤੇ ਟਾਈ ਟਾਈ ਰੋੜੀ ਦੇ ਦੋ ਕਿਸ਼ਤਾਂ ਸ਼ੇਸ਼ੀ ਵੀ ਨੇ ਵਾ 5 ਦਾ 5 ਕਰੋੜ ਟੈਗ ਤੋਂ ਪਹਿਲਾ ਮਾਣ ਦੇ ਲਾ ਮੈਂ ਲੋ ਮਾਣ ਐਮਪੀ ਬਣਿਆ ਸਰ ਟ੍ਰੇਨਿੰਗ ਦੇਣ ਲੱਗੇ ਕਹਿੰਦੇ ਜੀ ਆਪਕੋ 5 ਕਰੋੜ ਮਿਲੇਗਾ ये पांच करोड़ जो है ना एमपी मार्च से पहले पहले आपको लोगों में नवंबर दसंबर जनवरी छह महीने पहले मैं मैं मैंने मैं अक्तूबर पढ़ देना मैं महीने चढ़ देने हां लोग का पैसा लोगों ਨੀ ਪੱਤਰ ਠਿਕਰੀ ਵਾਲ ਪਿੰਡ ਹੈ ਸੇਵਾ ਸਿੰਘ ਸ਼ੀਰ ਸੇਵਾ ਸਿੰਘ ਠਿਕਰੀ ਵਾਲ ਦਾ ਪਿੰਡ ਹੈ ਉਹਨਾਂ ਨੇ ਮੈਥੋਂ ਪੈਸੇ ਮੰਗੇ 20 ਲੱਖ ਰੁਪਏ ਦੇ ਦਿਓ ਜੀ ਕੁੜੀਆਂ ਦਾ ਸਕੂਲ ਕਮਰੇ ਪਾਵਾਂਗੇ ਕਮਰੇ ਘੱਟ 20 ਲੱਖ ਰੁਪਏ ਦੇ ਦਿੱਤਾ ਉਹਨੇ ਪੰਜ ਕਮਰੇ ਪਾਲੇ ਬਾਥਰੂਮ ਬਣਾਲੇ ਪੌੜੀਆਂ ਵਧੀਆ ਸ਼ਾਨਦਾਰਾ ਪੰਜ-ਛੇ ਦਿਨ ਦਸ ਦਿਨ ਪਹਿਲੇ ਮੈਂ ਉਕਰਣ ਕਰਕੇ ਤੇ تیسਰੀ ਕਹਿੰਦਾ ਵੀ ਨੀ ਪੱਤਰ ਰੱਖ ਲੈ ਜੀ ਉਹਦਾ ਕਹਿੰਦੇ ਦੋ ਪੱਥਰ ਤੇ ਕਹਿੰਦੇ ਸਾਡੇ ਨਾਮ ਪਤਾ ਪਤਾ ਤੇ ਲਿਖਣ ਦੀ ਲੋੜ ਨਹੀਂ ਸਾਡਾ ਲੋਕ ਦਿਲਾ ਦੇ ਲਈ ਜਿੱਥੇ ਪੱਥਰ ਤੇ ਮੁਰਦਿਆਂ ਮਰਦੇ ਹੁੰਦੇ ਨੇ ਕਦੇ ਨਹੀਂ ਨਹੀਂ ਤਾਂ ਜ਼ਰੂਰੀ ਹੈ ਗਾਈਡਲਾਈਨ ਹੈ ਐਮਪੀ ਲਾਈਟ ਦੀ ਐਮਪੀ ਫੰਡ ਦੀ ਗਾਈਡਲਾਈਨ ਹੋ ਚਾਹੀਏ ਜਿੱਥੇ ਪੈਸਾ ਲੱਗੇ ਉਹ ਤੇ ਲਿਖਣਾ ਪੈਂਦਾ ਨਹੀਂ ਪਤਾ ਕਿ ਇੰਨੇ ਪੈਸੇ ਐਮਪੀ ਫੰਡ 'ਚ ਲੱਗੇ ਨੇ ਕੈਨੀ ਤਰੀਕ ਨੂੰ ਜੇ ਲਾਉਣੀ ਹੈ ਤਾਂ ਫਿਰ ਜੇ ਜੇ ਨਾ ਲਾਉਣੀ ਪਤਾ ਤਾਂ ਯੂਸੀ ਨਹੀਂ ਮਿਲਦਾ ਯੂਟਿਲਾਈਜੇਸ਼ਨ ਸਰਟੀਫਿਕੇਟ ਤੇ ਪੈਸੇ ਵਾਪਸ ਤੇ ਗਏ किसी कहना मजबूरी है इस तो ला लो पर जो अवेखना हाँ शेरपुर लागत लड़ने लाग। स्कूल कमर कहने स्कूल कमरे राजस्त्री रााना सिंह लकड़ मिस्त्री रााना सिंह इलेक्ट्रीशियन राणा सिंह ਹਰਸ਼ ਮਿਸ਼ਰੀ ਨਾਨਾ ਸਿੰਘ ਗ੍ਰੀਟ ਤੇ ਗ੍ਰੇਲ ਮਿਸ਼ਰੀ ਨਾਨਾ ਸਿੰਘ ਅਤੇ ਮਜਦੂਰ ਫਲਾਣਾ ਸਿੰਘ ਫਲਾਣਾ ਸਿੰਘ ਖਾਨਾ ਸਿੰਘ ਫਲਾਣਾ ਸਿੰਘ ਅਤੇ ਫਲਾਣਾ ਸਿੰਘ ਦੇ ਕਾਰਕਮਲਾਂ ਨਾਲ ਬਣਿਆ ਹੈ ਭਗਵਾਨ ਜੀ ਜ਼ਿੰਦਾਬਾਦ ਭਗਵਾਨ ਜੀ ਜ਼ਿੰਦਾਬਾਦ ਜਿੰਨਾਂ ਨੇ ਮੇਹਨਤ ਕੀਤੀ ਜਿਨ੍ਹਾਂ ਨੇ ਪੰਜ ਇੱਕ ਦਾ ਚਾਰ ਇੱਕ ਦਾ ਮਸਾਲਾ ਲਾ ਕੇ ਦਿੱਤਾ ਇਟਾ ਫੜਾਈਆਂ ਉਹਨਾਂ ਦੇ ਨਾਮ ਉਹਨਾਂ ਦੇ ਨਾਮ ਸਨਹਿਰੀ ਅੱਖਾਂ ਚੋਂ ਆਏ ਸੀ ਸਾਰੇ ਪਰਿਵਾਰ ਉਹਨਾਂ ਦੇ ਜਿਨ੍ਹਾਂ ਦੇ ਨਾਮ ਲਿਖੇ ਨੇ ਅੱਖਾਂ ਚੋਂ ਪਾਣੀ ਸੀ ਉਹਨਾਂ ਨੇ ਕਦੇ ਜਿੰਦਗੀ 'ਚ ਨਹੀਂ ਸੋਚਿਆ ਸੀ ਸਾਡਾ ਵੀ ਨਾਮ ਕਿ ਦਿਸ ਰਹੀ ਐ ਫਿਰ ਲਿਖਿਆ ਜਾਊਗਾ ਮੈਂ ਤੁਸੀਂ ਬਣਾਇਆ ਤੁਹਾਡੇ ਢੁੱਡੀ ਕਰਤਾ ਮੱਲੇ ਆ ਇਹਨਾਂ ਦੇ ਆ ਬਾਦਲ ਕਹਿੰਦੇ ਸਾਰੇ ਟੱਬਰ ਦਾ ਨਾਮ ਲਿਖਿਆ ਹੁੰਦਾ ਨਹੀਂ ਪਤਾ ਤੇ ਹਾਰਸ਼ਮਤ ਕੌਰ ਦੇ ਯਦ ਨਾਲ ਸੁਖਵੀਰ ਬਾਦਲ ਦੇ ਕਹਿਣ ਤੇ ਹੈ ਮੰਨਤੇ ਹੋਣ ਦੀ ਉਪਰਾਲੇ ਨਾਲ ਪ੍ਰਕਾਸ਼ ਸਿੰਘ ਬਾਦਲ ਨੇ ਫਲਾਣੇ ਫਲਾਣੇ ਦੇ ਮੌਜੂਦਗੀ ਚ ਇੱਕ ਅਮਕੀਤਰ ਜਵਾਬ ਇਹ ਰਹੇਗਾ ਤੇ ਮੈਂ ਦਣਾ ਕੋਈ ਕੰਮ ਨਹੀਂ ਹੁੰਦਾ ਪੰਜਾਬ ਦੇ 95% ਨਹੀਂ ਪੱਥਰ ਝੋਟਿਆਂ ਦੇ ਖੁਰਕ ਕਰਨ ਦੇ ਕੰਮ ਆਉਂਦੇ ਆ ਕੋਈ ਕੰਮ ਨਹੀਂ ਹੋਇਆ ਆਮ ਆਦਮੀ ਪਾਰਟੀ ਦਾ ਫੈਸਲਾ ਹੈ ਨਹੀਂ ਪੱਥਰ ਕੰਮ ਸ਼ੁਰੂਦ ਹੋਣ ਵਾਲੇ ਦਿਨ ਨਹੀਂ ਰੱਖਿਆ ਜਾਊ ਕੰਮ ਖਤਮ ਹੋਣ ਵਾਲੇ ਦਿਨ ਰੱਖਿਆ ਜਾਊ ਜਦੋਂ ਕੰਮ ਖਤਮ ਹੋਊਗਾ ਇਸ ਕਰਕੇ ਤੁਹਾਡੇ ਕੋਲ ਆਏ ਆ ਸੱਚੀ ਨੀਤ ਦਾ ਕੰਮ ਕਰਾਂਗੇ ਮੌਕਾ ਦੇਵੋਗੇ ਦਲਾਲਾਬਾਦ ਨੂੰ ਪੰਜਾਬ ਦਾ ਨੰਬਰ 1 ਨੰਬਰ 1 ਹਲਕਾ ਬਣਾਵਾਂਗੇ ਨੰਬਰ ਇੱਕ ਜਿੰਦਾਬਾਦ ਜਿੰਦਾਬਾਦ ਭਗਵਾਨ ਤੁਮ ਜਿੰਦਾਬਾਦ ਉਹ ਕਾਂਗਰਸ ਵੀ ਨਾ ਰਹੀ ਹੋਈ ਐ ਜਲਾਨਾਬਾਦ ਤੋਂ ਕਾਂਗਰਸ ਨੇ ਨਹੀਂ ਕੀਤਾ ਅਜੇ ਆਮੀਦਵਾਰ ਉਹ ਸੰਧੀ ਕਰਨਾ ਨਾ ਹਾਂ ਸੰਧੀ ਕਰ ਦੇਣਗੇ ਕੋਈ ਕਰਨਾ ਵੀ ਹਾਂ ਦੇਖ ਲੈਣਗੇ ਕਿ ਸੁਝੈਂਦੀ ਕਿਤੇ ਬੰਦੀ ਸਾਰੇ ਹੋਏ ਨਹੀਂ ਆਪਸ ਵਿੱਚ ਆ ਮਾਮਾ ਪੈਣਾ ਬੈਠੇ ਸਭ ਤੋਂ ਵੱਧ ਦੁਖੀ ਪੰਜਾਬ ਦੇ ਮਾਮਾ ਪੈਣ ਇਹਨਾਂ ਨੂੰ ਪਤਾ ਨਾ ਚੁੱਲ ਇਹਨਾਂ ਨੂੰ ਪਤਾ ਚੁੱਲ ਲੱਗੇ ਚੱਲਦਾ ਜੇ ਪਤਾ ਲਗਾਈ ਕੀ ਹੁੰਦੀ ਹੈ ਕੋਈ ਬੜਾ ਭਾਤਨ ਜਨੀ ਮਿਲਿ ਕਹਿੰਦੇ ਬੜਾ ਭਾਤਾ ਮੈਂ 250 500 ਕਰਤੀ ਮੈਂ ਕਿਹਾ ਦਾਦੀਆ ਕਰ ਦੋ ਜੋ ਦੇਣੀ ਨਹੀਂ ਮਿਲਿਆ ਅੱਜ ਜਥੇਦਾਰਾਂ ਦੇ ਅਮਨਤਿਆਂ ਛਾਂਟਿਆਂ ਦੇ ਜਿਹੜੇ ਚਿਹਰੇ ਨੇ ਉਹ 40 40 ਸਾਲ ਦੇ ਬੜਾ ਭਾਤਾ ਪੈਨਸ਼ਨ ਦਵਾ ਰੱਖਿਆ 70 70 ਸਾਲ ਦੇ ਬੁਜੁਰਗਾਂ ਫਿਰ ਦੇ ਜੱਫੀ ਕਰਦੇ ਨਾ ਤਾਂ 13 ਨਹੀਂ ਬੰਦਾ ਆਮ ਆਦੀ ਪਾਰਟੀ ਨੇ ਫੈਸਲਾ ਕੀਤਾ 2000 ਰੁਪਏ ਬੜਾ ਪਾ ਪੈਨਸ਼ਨ ਉਹ ਵੀ ਉਹਨਾਂ ਨੂੰ ਮਿਲੂ ਜਿਹੜੇ ਇਹਨਾਂ ਨੂੰ ਲੋੜ ਹੈ ਇਹ ਰਾਜਨੀਤਿਕ ਪ੍ਰਾਣੀ ਚਾਲੀ ਬਣਾਈ ਫਿਰਦੇ ਨੇ ਕਹਿੰਦਾ ਸਾਰਿਆਂ ਨਾਲ ਕਹਾਂਗੇ ਸਾ ਆਪ ਬ्याज ਸਮੇਤ ਜਿਹੜੀਆਂ ਇਹਨਾਂ ਨੇ ਲਈਆਂ ਨੇ ਪੈਸੇ ਮਨਾਵਾਂਗੇ ਥੋੜੂ ਦੇਵਾਂਗੇ ਜਾਰੇ ਨਹੀਂ ਚੱਕਣੀ ਸਾਹਮਲੇ ਨਹੀਂ ਕੋ ਸ਼ਗਨ ਸਕੀਮ ਤੀ ਦਰਿਆ ਕਰਨ ਤਾਂ ਹੈ 51000 ਪਿਆਮਾਂ ਦੇ ਪਾਰਟੀ ਨੇ ਲਿਖਿਆ ਦੇਵਾਂਗੇ ਔਰ ਦੇਮਗੇ ਵਿਆਦਿਆ ਹਕਤੇ ਦੇ ਵਿੱਚ ਜਦੋਂ ਪੈਸੇ ਦੀ ਲੋੜ ਹੈ ਇਹਨਾਂ ਮੰਗੂਣੀ ਮੇਰੇ ਕੋਲ ਕੇਸ ਆਇਆ ਇੱਕ ਤਗਰੂਰ ਉਹ ਮਾਤਾ ਕਹਿੰਦੀ ਮੇਰੀ ਧੀ ਦਾ ਵਿਆਹ ਵੈਸੀ ਮੁੱਤਪੇ ਉੱਠਾ ਤਲਵਾ ਕੇ ਲੈ ਗਈ ਸੀ ਮਨੁਸ਼ਟਾ ਮਿਲ ਨਹੀਂ ਸਕਣਦੇ ਪੈਸੇ ਬੋਤ ਮੈਂ ਕਹਿੰਦੀ ਕਦੋਂ ਹੋਏ ਸੀ ਵਿਆਹ ਜੇ ਹੁਣ ਤਾਂ ਸੁਖ ਨਾਲ ਮੇਰੀ ਦੋਤੀ ਵੀ ਦਸਵੀਂ ਕਰੋਗੀ ਮੈਂ ਕਿ ਦੋਕਮੇਂ ਖੜਜੋ ਪਰ ਉਹ ਸਤੁਕਸਰ ਖੜਜੋ ਇਕੱਠੇ ਹੀ ਜਾਲੋ ਮਾਵਾਂ ਦੀ ਲੈ ਜਵਾਕ ਹੋ ਗਏ ਡੇੜੇ ਰਸ਼ਕਾਨ ਸਕੀਮਲੀ ਮਿਲੀ

ਉਸ ਵੀਰੇ ਨੇ ਨੌਕਰੀਆਂ ਬੰਦ ਕਰਤੀਆਂ ਸੀ ਤੇ ਨਵੀਂ ਪਾਸੇ ਕਰਨੀ ਵੀ ਨਹੀਂ 30 ਰੁਪਏ ਬੋਨਸ ਜਿਹੜਾ ਕਿਸਾਨਾਂ ਨੂੰ ਮਿਲਦਾ ਸੀ ਉਹ ਘਟਕਾ ਸੀ ਪੈਨਸ਼ਨਾਂ ਬੰਦ ਕਰਤੀਆਂ ਸੀ ਇਹ ਹੁਣ ਕਹਿੰਦਾ ਮੈਂ ਤੁਹਾਨੂੰ ਵੜਾਫਾ ਪੈਨਸ਼ਨ ਦਿਆਂ ਤੇ ਸਾਹਰੇ ਨਹੀਂ ਹੋਏ ਨਿਆ ਪੱਛ ਝੂਠੇ ਝੂਠ ਬੋਲਦੇ ਸੋ ਵੀਰੋ ਆਮ ਆਦਮੀ ਪਾਰਟੀ ਨੇ ਲਿਖਿਆ ਤੇ ਕਰਕੇ ਦਿਖਾਵਾਂਗੇ ਨੌਜਵਾਨਾਂ ਵਾਸਤੇ 25 ਲੱਖ ਨੌਕਰੀ ਪੈਦਾ ਕਰਾਂਗੇ ਰੋਜ਼ਗਾਰ ਦੇਵਾਂਗੇ ਫਾਰ ਇੱਥੇ ਕਿੱਥੇ ਕਿੱਥੇ ਨੌਕਰੀਆਂ ਦੇਵਾਂ 18-19 ਹਜ਼ਾਰ ਤੱਕ ਫੈਕਟਰੀਆਂ ਚੱਲੀਆਂ ਗਈਆਂ ਇੱਥੋਂ ਉਹਨਾਂ ਨੂੰ ਮਨਾ ਕੇ ਲਿਆਵਾਂਗੇ ਕਿਆ ਜਿਉ ਤਰੋਂ ਤੂੰ ਕੋਈ ਰੇਟ ਨਹੀਂ ਪਾਣੀ ਕੋਈ ਥਰੂ ਕੰਮ ਨਹੀਂ ਕਰੂਗਾ ਟੈਕਸ ਪਾਣੀ ਦਿਓ ਕੰਮ ਕਰੋ ਕੋਈ ਥੋੜੀ ਜਿਹੀ ਹਿੱਸਾ ਨਹੀਂ ਮੰਗੂਗਾ ਜੇ 100 ਦੇ ਅਵਰੇਜ ਹੀ ਪਾਈਏ 18-19 ਲੱਖ ਤੱਕ ਨੌਜਵਾਨਾਂ ਨੂੰ ਕੰਮ ਮਿਲ ਜੂਗਾ ਟੀਕੇ ਖੋ ਕੇ ਟੇਕਰ ਬਣਾਵਾਂਗੇ ਤੇ ਜਾਓ ਕੰਮ ਤੇ ਸਵੇਰੇ ਤੇ ਫੱਲੇ ਕੇ ਆਪਣੇ ਘਰ ਆ ਕੇ ਆਪਣੇ ਪਰਿਵਾਰ ਤੋਂ ਕੁਝ ਕਰੋ ਖੇਤੀ ਨੂੰ ਲਾਹੇਵੰਦ ਬੰਦਾ ਬਣਾਵਾਂਗੇ ਕਿਸਾਨਾਂ ਦੇ ਕਰਜ਼ੇ ਮਾਫ਼ ਕਰਾਂਗੇ 1.5 ਸਾਲ ਦੇ ਵਿੱਚ ਵਿੱਚ ਕੋਈ ਵੀ ਐਸਾ ਕਿਸਾਨ ਨਹੀਂ ਹੋਊਗਾ ਜਿਹਦੇ 1 ਰੁਪਈਆ ਦਾ ਕਰਜ਼ਾ ਹੋਊਗਾ ਉਹ ਕਿਸਾਨ ਦੁਬਾਰਾ ਆਪਣੇ ਖੇਤਾਂ 'ਚ ਨਾ ਡਾਕਾ ਫਿਰਦਾ ਨਜ਼ਰ ਆਊਗਾ ਜਿਹੜਾ ਇਹਨਾਂ ਦੇ ਮਾਤਾਂ ਨੂੰ ਪਾਹਾਂ ਲੈ ਜਾਂਦਾ ਸੋ ਵੀਰੋ ਆ ਗੱਲ ਕਰਨ ਤੁਹਾਡੇ ਨਾਲ ਆਇਆ ਜਿਹੜੂ ਕਾਲੀ ਦਲਦਾਂ ਤੇ ਕੋਈ ਉਹ ਵੇਖ ਤਾ ਕੋਣ ਨਹੀਂ ਆ ਜਾਂਦੇ ਵੀ ਦਸ ਵਾਰ ਕੀ ਕਹਿੰਦਾ ਸੀ ਤਾਂ ਫਿਰ ਉਹ ਕੰਨ ਤੇ ਉਂਗਲਾ ਪਾ ਲੇ ਜਾਂ ਫਿਰ ਇਹਦੇ ਤੜ ਜੇ ਕਿ ਕਿਕਲੀ ਕਿੰਨੀ ਸੁਣਾ ਲਾ ਵਾ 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 ਕਾ ਵਾਰਾ ਕਿਕਲੀ ਰਹਿ ਆਸੇ ਰਤ ਕੋਰ ਮੋਲ ਇਹ ਕਿਕਲੀ ਸਾਡੀਏ ਭੈਣਾਂ ਦਾ ਤੂੰ ਹੀ ਹੋਰੀ ਕਿਕਲੀ ਪਾਈ ਨਹੀਂ ਵਾ ਵਾ ਮੇਰੇ ਵੀਰ ਦੀ ਦੁਬੱਟਾ ਮੇਰੇ ਪਰਜਾਹੀ ਦਾ ਨਾ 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 ਨਮੀ ਆ ਗਈ ਕਿਕਲੀ ਅਸਲੀ ਚਾਈ ਦੀ ਕਿਕਲੀ ਹਾਂ ਇਹ ਕਲੀ ਹਰ ਸੇਵਕ ਕਾਲ ਕਕਲੀ ਕਲੀਰ ਦੀ ਗੱਪ ਸੁਖਵੀਰ ਦੀ ਚਿੱਟਾ ਮੇਰੇ ਭਾਈ ਦਾ ਬਾਦਰ ਤੋਂ ਮੰਗਾਈ ਦਾ ਖੁੱਲਾ ਬਰਤਾਈ ਦਾ ਨਸੂ ਕੇ ਨਾ ਚਾਹੀਦਾ ਨਹੀਂ ਕਬੜਾਈ ਦਾ ਮੰਗੇ ਕੋਈ ਨੌਕਰੀ ਡਾਂਗਾ ਨਾ ਕਟਾਈ ਦਾ ਚਿੱਟਾ ਗਲੀ ਗਲੀ ਹੈ ਸਰਕਾਰ ਨਾਲ ਰਲੀ ਹੈ ਚਿੱਟਾ ਸਾਡਾ ਲਹੂ ਵੇ ਮੈਂ ਬਾਦਲਾਂ ਦੀ ਬਹੂ ਵੇ